ਮੇਲਾ ਮੇਲਾ ਇਹ ਗੁਸਾਈ ਵਾਲੇ ਦਾ, ਇਹ ਝੜੀ ਵਾਲੇ ਦਾ ਮੇਲਾ, ਮੇਲਾ ਮੇਲਾ ਮੇਲਾ।
ਉਹ ਮੇਲਾ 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 ਆਇਆ ਗੁਸਾਈ ਵਾਲੇ ਦਾ ਮੇਲਾ।
ਮੇਲਾ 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 ਆਇਆ ਗੁਸਾਈ ਵਾਲੇ ਦਾ ਮੇਲਾ।
ਉਹ ਮੇਲਾ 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 ਆਇਆ ਝੜੀ ਵਾਲੇ ਦਾ ਮੇਲਾ।
ਮੇਲਾ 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 ਆਇਆ ਝੜੀ ਵਾਲੇ ਦਾ ਮੇਲਾ।
ਉਹ ਮੇਲਾ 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 ਆਇਆ ਸਾਈਂ ਵਾਲੇ ਦਾ ਮੇਲਾ।
ਮੇਲਾ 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 ਆਇਆ ਗੁਸਾਈ ਵਾਲੇ ਦਾ ਮੇਲਾ।
ਉਹ ਦੂਰੋਂ ਦੂਰੋਂ ਉਹ ਸੰਗਤਾਂ ਆਈਆਂ।
ਦੂਰੋਂ ਦੂਰੋਂ ਸੰਗਤਾਂ ਆਈਆਂ।
ਉਹ ਫੁੱਲ ਪਤਾਸੇ ਉਹ ਨਾਲ ਲੈ ਆਈਆਂ।
ਪਤਾਸੇ ਨਾਲ ਲੈ ਆਈਆਂ।
ਉਹ ਨਾਲ ਲੈ ਆਈਆਂ। ਕੋਈ ਫਿਰਦਾ ਨਾ ਇੱਥੇ ਵਿਹਲਾ, ਆਇਆ ਸਾਈਂ ਵਾਲੇ ਦਾ ਮੇਲਾ।
ਮੇਲਾ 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 ਆਇਆ ਗੁਸਾਈ ਵਾਲੇ ਦਾ ਮੇਲਾ।
ਸਰੋਵਰ ਵਿੱਚ ਜੋ ਇਸ਼ਨਾਨ ਨੇ ਕਰਦੇ,
ਸਰੋਵਰ ਵਿੱਚ ਜੋ ਇਸ਼ਨਾਨ ਨੇ ਕਰਦੇ,
ਨਹਾ ਕੇ ਉਹਨਾਂ ਦੇ ਉਹ ਦੁੱਖੜੇ ਹਰਦੇ।
ਨਹਾ ਕੇ ਉਹਨਾਂ ਦੇ ਦੁੱਖੜੇ ਹਰਦੇ।
ਉਹ ਦੁੱਖੜੇ ਹਰਦੇ। ਇਹ ਹੱਥ ਨਹੀਂ ਆਉਣਾ ਵਿਹਲਾ, ਆਇਆ ਸਾਈਂ ਵਾਲੇ ਦਾ ਮੇਲਾ।
ਮੇਲਾ, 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 ਆਇਆ ਗੁਸਾਈਂ ਵਾਲੇ ਦਾ ਮੇਲਾ।
ਈਸ਼ਵਰ ਗਿਰੀ ਜੀ ਤੁਹਾਡਾ ਦਰਸ਼ਨ ਕਰਨਾ।
ਈਸ਼ਵਰ ਗਿਰੀ ਜੀ ਤੁਹਾਡਾ ਦਰਸ਼ਨ ਕਰਨਾ।
ਓ ਸੀਸ ਤੁਹਾਡੇ ਚਰਨਾਂ ਵਿੱਚ ਧਰਨਾ।
ਸੀਸ ਤੁਹਾਡੇ ਚਰਨਾਂ ਵਿੱਚ ਧਰਨਾ।
ਚਰਨਾਂ ਵਿੱਚ ਧਰਨਾ। ਇਹ ਦੀਦਾਰ ਕਰਨ ਦਾ ਵੇਲਾ, ਆਇਆ ਗੁਸਾਈਂ ਵਾਲੇ ਦਾ ਮੇਲਾ।
ਮੇਲਾ, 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 ਆਇਆ ਗੁਸਾਈਂ ਵਾਲੇ ਦਾ ਮੇਲਾ।
ਸੰਤਾਂ ਦੀ ਜੋ ਸੇਵਾ ਨੇ ਕਰਦੇ,
ਸੰਤਾਂ ਦੀ ਜੋ ਸੇਵਾ ਨੇ ਕਰਦੇ,
ਭਵ ਸਾਗਰ ਤੋਂ ਉਹ ਪਾਰ ਨੇ ਤਾਰਦੇ।
ਭਵ ਸਾਗਰ ਤੋਂ ਪਾਰ ਨੇ ਤਰਦੇ।
ਉਹ ਪਾਰ ਨੇ ਤਾਰੇ।
ਹਾਂਜੀ, ਸਰਦਾਰ ਬਹਾਦਰ ਸਿੰਘ ਜੀ, ਜੋ ਸਾਲਾਨਾ ਮੇਲਾ ਸਿੱਧ ਪੁਰਸ਼ਾਂ ਦਾ ਡੇਰਾ ਬਾਬਾ ਗੁਸਾਈਂਆਣਾ ਦੇ ਵਿੱਚ 5 ਤਰੀਕ ਨੂੰ ਮਨਾਇਆ ਜਾ ਰਿਹਾ ਹੈ। ਸੋ ਇਸ ਸੰਬੰਧ ਦੇ ਵਿੱਚ ਜੋ ਗ਼ਜ਼ਾ ਕੀਤੀ ਜਾਂਦੀ ਹੈ ਬਾਬਾ ਧਨਰਾਜ ਗਿਰ ਜੀ ਮਹਾਰਾਜ ਜੀ ਵੱਲੋਂ, ਸੋ ਅੱਜ ਤੁਹਾਡੇ ਗ੍ਰਹਿ ਦੇ ਵਿੱਚ ਇਹਨਾਂ ਨੇ ਚਰਨ ਪਾਏ ਆ।
ਪਹਿਲਾਂ ਤਾਂ ਜੀ ਡੇਰਾ ਬਾਬਾ ਗੁਸਾਈਂਆਣਾ ਦੀ ਜੈ, ਬਾਬਾ ਜੀ ਮਹੰਤ ਸ਼੍ਰੀ ਧਨਰਾਜ ਗਿਰ ਜੀ ਮਹਾਰਾਜ ਕੀ ਜੈ। ਬਹੁਤ ਹੀ ਕਰਮਾਂ ਵਾਲੇ ਆ ਜੀ, ਗੁਰੂ ਮਹਾਰਾਜ ਦੇ ਚਰਨ ਪਏ ਆ ਔਰ ਸਾਰਾ ਸ਼ਹਿਰ ਸਾਡਾ ਕਰਮਾਂ ਵਾਲਾ ਕਿ ਸਾਡੇ ਬਾਬਾ ਜੀ ਦਾ ਆਸ਼ੀਰਵਾਦ ਹੈ ਜੀ। ਜੀ। ਔਰ ਸਾਰੀ ਸੰਗਤ ਗੁਰੂ ਮਹਾਰਾਜ ਦੇ ਓਟ ਆਸਰੇ ਨਾਲ ਚੱਲਦੀ ਹੈ ਜੀ। ਜੀ। ਔਰ ਸਾਡਾ ਜੋ ਸਾਲਾਨਾ ਮੇਲਾ ਹੈ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਭਰਨ ਜਾ ਰਿਹਾ ਜੀ। ਔਰ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਮੇਲੇ ਵਿੱਚ ਪਹੁੰਚ ਕੇ ਸਾਰੀ ਸੰਗਤ ਗੁਰੂ ਮਹਾਰਾਜ ਦੇ ਦਰਸ਼ਨ ਕਰੋ ਜੀ।
ਜੀ।
ਬੋਲ ਬਾਬਾ ਜੀ ਝਿੜੀ ਵਾਲਿਆਂ ਦੀ ਜੈ।
ਜੈ।
ਗੁਸਾਈਂ ਵਾਲੇ ਜੀ ਦਾ। ਪ੍ਰਾਚੀਨ ਡੇਰਾ ਸਿੱਧ ਪੁਰਸ਼ਾਂ ਦਾ ਡੇਰਾ ਬਾਬਾ ਗੁਸਾਈਆਣਾ ਮੇਲਾ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 4 ਅਤੇ 5 ਸਤੰਬਰ ਨੂੰ ਡੇਰੇ ਦੇ ਮਹਾਨ ਸੰਤ ਬਾਬਾ ਧਨਰਾਜ ਗਿਰ ਜੀ ਉਹਨਾਂ ਦੀ ਅਗਵਾਈ ਦੇ ਹੇਠ ਮਨਾਇਆ ਜਾ ਰਿਹਾ ਹੈ।
ਬੜੇ ਹੀ ਭਾਗਾਂ ਵਾਲੇ ਹੋਇਆ ਕਰਦੇ ਉਹ ਘਰ, ਉਹ ਪਰਿਵਾਰ, ਜਿਸ ਘਰ ਦੇ ਵਿੱਚ ਸੰਤਾਂ ਮਹਾਂਪੁਰਸ਼ਾਂ ਦੇ ਚਰਨ ਪੈਂਦੇ ਹੈ। ਡੇਰੇ ਦੇ ਮਹਾਨ ਸੰਤ ਬਾਬਾ ਧਨਰਾਜ ਗਿਰ ਜੀ ਅੱਜ ਬਹਾਦਰ ਸਿੰਘ ਜੀ ਓਕੇ ਸਿਲਾਈ ਮਸ਼ੀਨ ਵਾਲੇ ਸਾਡੇ ਐਮ ਸੀ ਸਾਹਿਬਾਨ, ਉਹਨਾਂ ਦੇ ਪਰਿਵਾਰ ਦੇ ਵਿੱਚ ਟਹਿਲ ਸਿੰਘ ਜੀ, ਪ੍ਰੇਮ ਸਿੰਘ ਜੀ, ਬਚਿੱਤਰ ਸਿੰਘ ਜੀ ਤੇ ਮਲਕੀਤ ਸਿੰਘ ਜੀ, ਉਹਨਾਂ ਦੇ ਸਾਰੇ ਪਰਿਵਾਰ ਨੂੰ ਇਸ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਬਹਾਦਰ ਸਿੰਘ ਜੀ ਜੋ ਕਿ ਇਸ ਡੇਰੇ ਦੇ ਨਾਲ ਉਹਨਾਂ ਦਾ ਸਾਰਾ ਪਰਿਵਾਰ ਜੁੜਿਆ ਹੋਇਆ ਹੈ, ਹਰ ਸਾਲ ਬਾਬਾ ਜੀ ਇਹਨਾਂ ਦੇ ਪਰਿਵਾਰ ਦੇ ਵਿੱਚ ਚਰਨ ਪਾਉਂਦੇ ਹੈ। ਬੜੇ ਭਾਗਾਂ ਵਾਲਾ ਇਹ ਪਰਿਵਾਰ, ਓਕੇ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ ਹੋਣ। ਜੈਕਾਰਾ ਡੇਰਾ ਬਾਬਾ ਗੁਸਾਈਂ ਵਾਲਾ ਜੀ ਦਾ।
ਸਾਚੇ ਦਰਬਾਰ ਕੀ ਜੈ।
ਤੂੰ ਵੀ ਬਣ ਸੰਤਾਂ ਦਾ ਚੇਲਾ, ਆਇਆ ਗੁਸਾਈਂ ਵਾਲੇ ਦਾ ਮੇਲਾ।
ਮੇਲਾ, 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 ਆਇਆ ਗੁਸਾਈਂ ਵਾਲੇ ਦਾ ਮੇਲਾ।
ਓ ਮਾਂ ਤੇਰੇ ਓ ਦਰ ਤੇ ਆਇਆ।
ਮਾਂ ਤੇਰੇ ਦਰ ਤੇ ਆਇਆ।
ਧਨਰਾਜ ਗਿਰੀ ਜੀ ਨੇ ਓ ਆਪ ਬੁਲਾਇਆ।
ਰਾਜ ਗਿਰੀ ਜੀ ਨੇ ਆਪ ਬੁਲਾਇਆ।
ਓ ਆਪ ਬੁਲਾਇਆ। ਬਣਿਆ ਰਮਨ ਗੋਰਾ ਦਾ ਚੇਲਾ, ਆਇਆ ਗੁਸਾਈਂ ਵਾਲੇ ਦਾ ਮੇਲਾ।
ਮੇਲਾ, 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 ਆਇਆ ਗੁਸਾਈਂ ਵਾਲੇ ਦਾ ਮੇਲਾ। ਮੇਲਾ, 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 ਆਇਆ ਗੁਸਾਈਂ ਵਾਲੇ ਦਾ ਮੇਲਾ।
ਓ ਮੇਲਾ, ਮੇਲਾ, ਮੇਲਾ।
ਮੇਲਾ, ਮੇਲਾ, ਆਇਆ ਗੁਸਾਈਂ ਵਾਲੇ ਦਾ ਮੇਲਾ। ਮੇਲਾ, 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 ਆਇਆ ਗੁਸਾਈਂ ਵਾਲੇ ਦਾ ਮੇਲਾ।
ਓ ਮੇਲਾ, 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 ਆਇਆ ਗੁਸਾਈਂ ਵਾਲੇ ਦਾ ਮੇਲਾ। ਓ ਮੇਲਾ, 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 ਆਇਆ ਗੁਸਾਈਂ ਵਾਲੇ ਦਾ ਮੇਲਾ।